ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਦੇ ਮਹਾਂ ਵਾਕਾਂ ਅਨੁਸਾਰ ਅਨੋਖੇ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਉਹਨਾਂ ਦੇ ਜਨਮ ਦਿਨ ਨੂੰ ਲੈ ਕੇ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਅਸੀਂ ਸ਼ਹੀਦਾਂ ਸਾਹਿਬ ਸ਼ਹੀਦਗੰਜ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਖੜ੍ਹੇ ਹਾਂ। ਸੋ ਕੋਸ਼ਿਸ਼ ਕਰਾਂਗੇ ਦਰਸ਼ਨ ਕਰਾਉਣ ਦੀ, ਜਿੱਥੇ ਜਿੱਥੇ ਵੀ ਸੰਗਤਾਂ NIRLEP TV ਦੀ ਅੱਖ ਦੇ ਰਾਹੀਂ ਜੋ ਸਤਿਗੁਰਾਂ ਦੇ ਦਰਬਾਰ ਦੇ, ਮੁੱਖ ਦਰਬਾਰ ਦੇ ਦਰਸ਼ਨ ਕਰ ਸਕਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਅਸੀਂ ਮੁੱਖ ਦਰਬਾਰ ਦੇ ਸਾਹਮਣੇ ਇਸ ਵੇਲੇ NIRLEP TV ਦੀ ਟੀਮ ਦੇ ਸਮੇਤ ਖੜ੍ਹੇ ਹਾਂ। ਕੋਸ਼ਿਸ਼ ਕਰਾਂਗੇ ਕਿ ਸੰਗਤਾਂ ਨੂੰ, ਜਿਹੜੀਆਂ ਘਰ ਬੈਠੀਆਂ ਸੰਗਤਾਂ ਨੇ ਜਾਂ ਵਿਦੇਸ਼ਾਂ ਦੇ ਵਿੱਚ ਬੈਠੀਆਂ ਸੰਗਤਾਂ ਨੇ, ਉਹਨਾਂ ਦੇ ਜਿਹੜੇ ਦਰਸ਼ਨ ਨੇ, ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਫੁੱਲਾਂ ਦੇ ਨਾਲ ਜੋ ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਫੁੱਲਾਂ ਦੇ ਨਾਲ ਮੇਨ ਗੇਟ ਹੈ, ਜਿਹੜਾ ਮੁੱਖ ਗੇਟ ਹੈ, ਉਹ ਸਜਾਇਆ ਗਿਆ। ਜਿਵੇਂ ਤੁਸੀਂ ਦਰਸ਼ਨ ਕਰ ਸਕਦੇ ਹੋ ਕਿ ਸ਼ਹੀਦਾਂ ਸਾਹਿਬ ਅੰਦਰ ਪ੍ਰਵੇਸ਼ ਕਰਦੇ ਹਾਂ, ਮੁੱਖ ਦੁਆਰ ਦੇ ਉੱਪਰ ਜੋ "ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾੜੇ ਖੇਤ" ਦੀਆਂ ਜੋ ਪੰਕਤੀਆਂ ਨੇ ਉਹ ਲਿਖੀਆਂ ਹੋਈਆਂ ਨੇ। ਸੋ ਇਹ ਪੰਕਤੀਆਂ ਜੋ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜੀਵਨ ਦੇ ਉੱਪਰ ਜਿਹੜੀਆਂ ਨੇ ਉਹ ਐਨ ਢੁਕਦੀਆਂ ਨੇ। ਹੋਰ ਵੀ ਜਿਹੜੀਆਂ ਪੰਕਤੀਆਂ ਨੇ, ਜਿਵੇਂ "ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮੈਂਡਿਓ ਸੂਰਮਾ, ਅਬ ਜੂਝਨ ਕੋ ਦਾਓ।" ਸੋ ਇਹ ਸਾਰੀਆਂ ਪੰਕਤੀਆਂ ਜਿਹੜੀਆਂ ਬਾਬਾ ਦੀਪ ਸਿੰਘ ਦੀਆਂ ਜਿਹੜੀਆਂ ਕੁਰਬਾਨੀਆਂ ਨੇ। ਸੋ ਬਾਬਾ ਦੀਪ ਸਿੰਘ ਜੀ ਦੀਆਂ ਕੁਰਬਾਨੀਆਂ ਤੋਂ ਤੁਸੀਂ ਭਲੀ ਭਾਂਤੀ ਜਾਣੂ ਹੋ। ਸੋ NIRLEP TV ਰਾਹੀਂ ਅਸੀਂ ਕੋਸ਼ਿਸ਼ ਕਰਾਂਗੇ ਕਿ ਦੇਸਾਂ ਵਿਦੇਸਾਂ ਦੇ ਵਿੱਚ ਵਸਦੀਆਂ ਜਿਹੜੀਆਂ ਸੰਗਤਾਂ ਨੇ, ਇਹ ਜੋ ਸ਼ਹੀਦਾਂ ਸਾਹਿਬ ਦੇ ਜੋ ਦਰਸ਼ਨ ਨੇ, ਸੋ ਆਪਣੇ ਕੈਮਰੇ ਦੀ ਅੱਖ ਦੇ ਰਾਹੀਂ ਦਰਸ਼ਨ ਕਰਵਾਏ ਜਾਣ। ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਜੋ ਦਰਬਾਰ ਹੈ, ਸਾਹਮਣੇ ਮੁੱਖ ਦਵਾਰ ਦੇ ਉੱਪਰ ਅਸੀਂ ਪਹੁੰਚੇ ਹਾਂ। ਸੋ ਸੰਗਤਾਂ ਜਿਹੜੀਆਂ ਨੇ ਬੜੀ ਸਰਧਾ ਭਾਵਨਾ ਦੇ ਨਾਲ, ਇੱਧਰ ਦੇਖ ਸਕਦੇ ਹੋ ਕਿ ਪੂਰੇ ਕੰਪਲੈਕਸ ਦੇ ਵਿੱਚ ਸੰਗਤਾਂ ਦੀਆਂ ਜਿਹੜੀਆਂ ਵੱਡੀ ਤਾਦਾਦ ਦੇ ਵਿੱਚ ਰੌਣਕਾਂ ਨੇ ਜਿਹੜੀਆਂ ਉਹ ਨਜ਼ਰ ਆ ਰਹੀਆਂ ਨੇ। ਦੂਰ ਦੁਰਾਡੇ ਤੋਂ ਸੰਗਤਾਂ ਜਿਹੜੀਆਂ ਪੁੱਜੀਆਂ ਨੇ। ਸੋ ਇੱਥੋਂ ਸੰਗਤਾਂ ਚਰਨ ਧੋਣ ਤੋਂ ਬਾਅਦ ਇਸੇ ਤਰ੍ਹਾਂ ਜਿਹੜੀਆਂ ਸੰਗਤਾਂ ਨੇ ਉਹ ਅੰਦਰ ਬੜੀ ਸਰਧਾ ਭਾਵਨਾ ਦੇ ਨਾਲ ਜਿਹੜੀਆਂ ਨੇ ਉਹ ਦਾਖਲ ਹੁੰਦੀਆਂ ਨੇ। ਸੋ ਸੰਗਤਾਂ ਦੀਆਂ ਜਿਹੜੀਆਂ ਮਨ ਦੀਆਂ ਭਾਵਨਾਵਾਂ ਨੇ, ਮਨ ਦੀਆਂ ਆਸਾਂ ਮੁਰਾਦਾਂ ਨੇ, ਉਹ ਪੂਰੀਆਂ ਹੁੰਦੀਆਂ ਨੇ। ਤੇ ਨਾਲ ਜੁੜੀਆਂ ਹੋਈਆਂ ਸੰਗਤਾਂ ਨੇ ਉਹ ਹਰ ਹਫ਼ਤਾਵਾਰ, ਕੋਈ ਸ਼ਨੀਵਾਰ, ਕੋਈ ਐਤਵਾਰ, ਜਿਵੇਂ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਇੱਥੇ ਚੁਪਹਿਰੇ ਸਾਹਿਬ ਦੀ ਜੋ ਸੇਵਾ ਸੀ ਉਹ ਐਤਵਾਰ ਦੇ ਐਤਵਾਰ ਜਿਹੜੀ ਹੋਇਆ ਕਰਦੀ ਸੀ, ਪਰ ਐਤਵਾਰ ਸੰਗਤਾਂ ਦੀ ਜਿਹੜੀ ਭਾਰੀ ਗਿਣਤੀ ਦੇ ਸਾਹਮਣੇ ਜਿਹੜੇ ਪ੍ਰਬੰਧ ਨੇ, ਇੱਥੇ ਪ੍ਰਬੰਧ ਵੀ ਛੋਟੇ ਪੈ ਜਾਇਆ ਕਰਦੇ ਸਨ। ਸੋ ਇਸ ਨੂੰ ਲੈ ਕੇ ਹੁਣ ਸ਼ਨੀਵਾਰ ਵੀ ਜਿਹੜੇ ਚੁਪਹਿਰੇ ਸਾਹਿਬ ਨੇ ਉਹ ਸ਼ੁਰੂ ਕੀਤੇ ਗਏ ਨੇ। ਤੁਸੀਂ ਨਿਸ਼ਾਨ ਸਾਹਿਬ ਦੇ ਜਿਹੜੇ ਦਰਸ਼ਨ ਕਰ ਸਕਦੇ ਹੋ। ਸੋ ਇੱਧਰ ਜਿਹੜੀਆਂ ਸੰਗਤਾਂ ਸਾਹਮਣੇ ਸਜੀਆਂ ਹੋਈਆਂ ਨੇ, ਸੰਗਤਾਂ ਦੇ ਦਰਸ਼ਨ ਕਰ ਸਕਦੇ ਹੋ। ਇਸ ਵੇਲੇ ਜੋ ਸਮਾਂ ਹੈ, ਸਮਾਂ 25 ਤਰੀਕ, ਤੁਹਾਨੂੰ ਦੱਸ ਦਈਏ ਕਿ ਇਸ ਵੇਲੇ 25 ਜਨਵਰੀ ਨੂੰ ਰਾਤ ਦੇ ਕਰੀਬ 1:30 ਦਾ ਸਮਾਂ ਜਿਹੜਾ ਹੋ ਚੁੱਕਾ ਹੈ, 1 ਵਜੇ ਤੋਂ ਉੱਪਰ ਦਾ, ਤੇ ਸੰਗਤਾਂ ਜਿਹੜੀਆਂ ਨੇ ਉਹ ਬਾਣੀ ਦੇ ਵਿੱਚ ਲੀਨ ਨੇ ਬਿਲਕੁਲ। ਤੁਹਾਨੂੰ ਦੱਸ ਦਈਏ ਕਿ ਚੁਪਹਿਰੇ ਸਾਹਿਬ ਨੂੰ ਲੈ ਕੇ ਜਿਵੇਂ ਪੰਜ ਜਪਜੀ ਸਾਹਿਬ ਦੀਆਂ ਬਾਣੀਆਂ, ਇਸ ਤੋਂ ਇਲਾਵਾ ਚੌਪਈ ਸਾਹਿਬ ਦੀਆਂ ਜੋ ਦੋ ਬਾਣੀਆਂ ਤੇ ਚੌਪਈ ਸਾਹਿਬ ਤੋਂ ਇਲਾਵਾ ਸੁਖਮਨੀ ਸਾਹਿਬ, ਸ੍ਰੀ ਸੁਖਮਨੀ ਸਾਹਿਬ ਜੀ ਦੇ ਜੋ ਜਾਪ ਨੇ ਉਹ ਨਿਰੰਤਰ ਜਾਰੀ ਨੇ। ਇਸ ਤੋਂ ਇਲਾਵਾ ਆਨੰਦ ਸਾਹਿਬ ਜੀ ਦੀ ਬਾਣੀ। ਸੋ ਇਹ ਜੋ ਕੰਟੀਨਿਊ ਜੋ ਸੰਗਤਾਂ ਨੇ ਇੱਥੇ ਬੈਠ ਕੇ ਦੇਰ ਰਾਤ ਤੱਕ, ਤੁਸੀਂ ਦੇਖ ਰਹੇ ਹੋ ਕਿ ਠੰਡ ਦੇ ਮੌਸਮ ਦੇ ਬਾਵਜੂਦ ਵੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਜੁੜੀਆਂ ਹੋਈਆਂ ਨੇ। ਤੇ ਬੇਸ਼ੱਕ ਜੋ ਦਰਬਾਰ ਹੈ, ਮੁੱਖ ਦਰਬਾਰ ਦੇ ਕਬਾੜ ਜਿਹੜੇ ਨੇ ਉਹ ਬੰਦ ਹੋ ਚੁੱਕੇ ਨੇ, ਪਰ ਬਾਹਰ ਸੰਗਤਾਂ ਜਿਹੜੀਆਂ ਨੇ ਉਹ ਦਰਬਾਰ ਖੁੱਲ੍ਹਣ ਦੀ ਉਡੀਕ ਦੇ ਵਿੱਚ ਜਿਹੜੀਆਂ ਨੇ ਇੱਥੇ ਕਤਾਰਾਂ ਦੇ ਵਿੱਚ ਸਜੀਆਂ ਹੋਈਆਂ ਨੇ। ਸੋ ਬਾਣੀ ਦੇ ਵਿੱਚ ਸੰਗਤਾਂ ਤੁਸੀਂ ਪਿੱਛੇ ਤੱਕ ਦੇਖ ਸਕਦੇ ਹੋ ਕਿ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਵਿੱਚ, ਕੰਪਲੈਕਸ ਦੇ ਵਿੱਚ ਸੰਗਤਾਂ ਜੋ ਲਗਾਤਾਰ ਹੱਥਾਂ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਜੋ ਪੋਥੀਆਂ ਲੈ ਕੇ ਸੰਗਤਾਂ ਬਾਣੀ ਦੇ ਵਿੱਚ ਲੀਨ ਨੇ। ਸੋ ਦੇਰ ਰਾਤ ਦੇ ਬਾਵਜੂਦ ਵੀ ਇੱਥੇ ਜਿਹੜੀਆਂ ਰੌਣਕਾਂ ਨੇ ਸੰਗਤਾਂ ਦੀਆਂ, ਪੂਰੀ ਤਰ੍ਹਾਂ ਰੌਣਕਾਂ ਨਜ਼ਰ ਆ ਰਹੀਆਂ ਨੇ। ਸੋ ਇੱਧਰ ਦੇਖ ਸਕਦੇ ਹੋ ਕਿ ਮੇਰੀਆਂ ਬੀਬੀਆਂ ਭੈਣਾਂ, ਬਜ਼ੁਰਗ ਮਾਤਾਵਾਂ ਹੋਣ ਜਾਂ ਵੀਰ ਹੋਣ, ਤੇ ਉਹ ਸਾਰੇ ਬਾਣੀ ਦੇ ਵਿੱਚ ਜਿਹੜੇ ਨੇ ਲੀਨ ਨਜ਼ਰ ਆ ਰਹੇ ਨੇ। ਸੋ ਅਸੀਂ ਇੱਥੇ ਕੁਝ ਸੰਗਤਾਂ ਦੇ ਵਿਊ ਲੈਣ ਦੀ ਵੀ ਕੋਸ਼ਿਸ਼ ਕਰਾਂਗੇ। ਆ ਮੇਰੇ ਭੈਣ ਜੀ ਇੱਥੇ ਮੌਜੂਦ ਨੇ ਆਪਣੇ ਬੱਚੇ ਦੇ ਨਾਲ। ਸੋ ਭੈਣ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਜੀ, ਡੇਰਾ ਬਾਬਾ ਨਾਨਕ ਤੋਂ।
ਤੇ ਕਿੰਨੀ ਦੇਰ ਤੋਂ ਭੈਣ ਜੀ ਆ ਰਹੇ ਹੋ ਇੱਥੇ?
2-3 ਸਾਲ ਹੋ ਗਏ ਜੀ।
2-3 ਸਾਲ ਹੋ ਗਏ।
ਹਾਂਜੀ।
ਤੇ ਬਾਬਾ ਦੀਪ ਸਿੰਘ ਮਹਾਰਾਜ ਵੱਲੋਂ ਕਿੰਨੀਆਂ ਕੁ ਕਿਰਪਾ ਹੋਈ ਹੈ ਪਰਿਵਾਰ ਤੇ?
ਬਹੁਤ ਜੀ, ਬਹੁਤ ਜੀ, ਬਹੁਤ ਕਿਰਪਾ ਹੈ ਜੀ। ਉਹਨਾਂ ਦੀ ਕਿਰਪਾ ਨਾਲ ਹੀ ਚੱਲ ਰਹੇ ਹਾਂ, ਜੀ ਰਹੇ ਹਾਂ, ਖਾ ਪੀ ਰਹੇ ਹਾਂ ਜੀ। ਬਹੁਤ ਕਿਰਪਾ ਜੀ ਉਹਨਾਂ ਦੀ।
ਅੱਛਾ ਜੀ, ਤੇ ਸੰਗਤਾਂ ਜ਼ਿਆਦਾਤਰ ਜਿਹੜੀਆਂ ਨੇ ਹਫ਼ਤਾਵਾਰ ਆਉਂਦੀਆਂ ਨੇ, ਜਿਵੇਂ ਪਹਿਲਾਂ ਐਤਵਾਰ ਆਇਆ ਕਰਦੀਆਂ ਸਨ ਤੇ ਐਤਵਾਰ ਸੰਗਤਾਂ ਦੀ ਭਾਰੀ ਗਿਣਤੀ ਹੋਣ ਕਰਕੇ ਫਿਰ ਸ਼ਨੀਵਾਰ ਸ਼ੁਰੂ ਹੋ ਗਿਆ, ਤੇ ਹੁਣ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਜੋ ਅਨੋਖੇ ਸ਼ਹੀਦ ਨੇ, ਇਹਨਾਂ ਦੇ ਜਨਮ ਦਿਹਾੜੇ ਨੂੰ ਲੈ ਕੇ ਜਿਹੜੀਆਂ ਵੱਡੀਆਂ ਰੌਣਕਾਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ।
ਬਹੁਤ ਜੀ। ਹਾਂਜੀ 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 ਹਾਂਜੀ, ਸ਼ਨੀਵਾਰ ਵੀ, ਹਾਂਜੀ, ਸੰਡੇ। ਹਾਂਜੀ ਹਾਂਜੀ, ਬਹੁਤ ਜੀ, ਬਹੁਤ ਜੀ। ਹਾਂਜੀ, ਬਹੁਤ ਉਤਸ਼ਾਹ ਹੈ ਜੀ, ਬਹੁਤ ਉਤਸ਼ਾਹ ਹੈ।
ਕਿਵੇਂ ਦੇਖਦੇ ਹੋ ਸਾਰੀਆਂ ਰੌਣਕਾਂ ਨੂੰ?
ਬਹੁਤ ਦੂਰੋਂ ਦੂਰੋਂ ਇਹ ਚੰਡੀਗੜ੍ਹੋਂ ਆਏ ਆ।
ਅੱਛਾ ਜੀ,
ਤੇ ਬਸ ਬਹੁਤ ਦੂਰੋਂ ਦੂਰੋਂ ਬਾਬਾ ਜੀ ਦੇ ਆਸ਼ੀਰਵਾਦ ਲੈਣ ਲਈ, ਬਾਬਾ ਜੀ ਦਾ ਰੌਣਕ, ਅਸੀਂ ਆਪਣੇ ਆਪ ਨੂੰ ਕਰਮਾਂ ਵਾਲਾ ਸਮਝਦੇ ਹਾਂ ਜਦੋਂ।
ਡੇਰਾ ਬਾਬਾ ਨਾਨਕ ਦੀ, ਇਹਦਾ ਮਤਲਬ ਬਾਬੇ ਨਾਨਕ ਦੀ ਪਾਵਨ ਪਵਿੱਤਰ ਧਰਤੀ ਤੋਂ ਤੁਸੀਂ ਬਿਲੋਂਗ ਕਰਦੇ ਹੋ।
ਹਾਂਜੀ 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 ਹਾਂਜੀ।
ਸੋ ਚੰਡੀਗੜ੍ਹ ਤੋਂ ਦੂਰੋਂ ਆਈਆਂ ਨੇ ਸੰਗਤਾਂ, ਕੋਸ਼ਿਸ਼ ਕਰਾਂਗੇ ਕਿ ਬਿਲੋਂਗ ਅੰਮ੍ਰਿਤਸਰ ਸਾਹਿਬ ਤੋਂ ਕਰਦੇ ਹੋ।
ਮੈਂ ਵੈਸੇ ਬਿਲੋਂਗ ਅੰਮ੍ਰਿਤਸਰ ਤੋਂ ਹੀ ਕਰਦੀ ਹਾਂ। ਹਾਂਜੀ, ਤੇ ਮੇਰੇ ਇਨ-ਲਾਜ਼ ਚੰਡੀਗੜ੍ਹ ਨੇ।
ਅੱਛਾ ਜੀ,
ਤੇ ਜਦੋਂ ਮੇਰਾ ਵਿਆਹ ਨਹੀਂ ਸੀ ਹੋਇਆ ਸੀ, ਉਸ ਟਾਈਮ ਵੀ ਸ਼ਨੀਵਾਰ ਰਾਤੀ ਆਉਂਦੇ ਸੀ। ਉਸ ਟਾਈਮ ਪਰਿਵਾਰ ਸਮੇਤ ਉਦੋਂ 50-60 ਬੰਦੇ ਹੁੰਦੇ ਸੀ ਚੁਪਹਿਰੇ ਤੇ, ਪਰ ਬਾਬਾ ਜੀ ਦੀ ਕਿਰਪਾ ਹੁਣ ਦੇਖੋ ਕਿ ਪੈਰ ਰੱਖਣ ਦੀ ਜਗ੍ਹਾ ਨਹੀਂ ਹੁੰਦੀ ਸ਼ਨੀਵਾਰ।
ਪਰਿਵਾਰ ਸਮੇਤ ਆਉਂਦੇ ਸੀ? 50-60 ਬੰਦੇ ਹੁੰਦੇ ਸੀ, ਸੰਗਤਾਂ ਹੁੰਦੀਆਂ ਸੀ ਇੱਥੇ, ਤੇ ਇਹ ਕਰੀਬ ਕਿੰਨੇ ਸਾਲ ਪਹਿਲਾਂ? 25 ਸਾਲ ਪਹਿਲਾਂ ਦੀ ਗੱਲ। ਤੇ ਦੇਖਦੇ ਦੇਖਦੇ ਜਿਹੜਾ ਸੰਗਤਾਂ ਦਾ ਜਿਹੜਾ ਰੁਝਾਨ ਇੱਧਰ ਵੱਧ ਗਿਆ।
ਬਾਬੇ ਦੀ ਕਿਰਪਾ ਇੰਨੀ ਹੈ ਕਿ ਇਸ ਟਾਈਮ ਤੇ ਮੈਂ ਜਦੋਂ ਕੱਲ ਆ ਰਹੀ ਸੀ ਨਾ ਟ੍ਰੇਨ 'ਚ, ਤੇ ਮੈਨੂੰ ਲੱਗਦਾ ਅੱਧੀ ਟ੍ਰੇਨ ਹੀ ਜਿਹੜੀ ਬਾਬਾ ਜੀ ਦੀ ਆਸ਼ੀਰਵਾਦ ਲੈਣੀ ਇੱਥੇ ਆ ਰਹੀ ਸੀ ਜਨਮ ਦਿਹਾੜੇ ਤੇ।
ਜੀ ਜੀ ਤੇ ਉਹਦੇ ਨਾਲ ਸੰਗਤਾਂ ਦੇ ਵਿੱਚ ਜਿਹੜਾ ਵਾ ਉਹ ਹੋਰ ਉਤਸ਼ਾਹ ਭਰਿਆ ਜਾਂਦਾ।
ਉਤਸ਼ਾਹ ਸੀ। ਉਤਸ਼ਾਹ ਸੀ ਕਿਉਂਕਿ ਬਾਬਾ ਜੀ ਦੀ ਕਿਰਪਾ ਹੀ ਇੰਨੀ ਹੈ। ਗੁਰੂ ਰਾਮਦਾਸ ਜੀ ਦਾ ਦਰ ਤੇ ਬਾਬਾ ਦੀਪ ਸਿੰਘ ਜੀ ਦਾ ਹੱਥ।
ਜੀ ਜੀ ਜੀ
ਝੋਲੀ ਬਾਬਾ ਗੁਰੂ ਰਾਮਦਾਸ ਜੀ ਦੀ ਤੇ ਹੱਥ ਬਾਬਾ ਦੀਪ ਸਿੰਘ ਜੀ ਦਾ, ਸੰਗਤਾਂ ਤੇ ਮਿਹਰ ਹੀ ਇੰਨੀ।
ਅਸੀਂ ਚੁਪਹਿਰਾ ਕੱਟ ਰਹੇ ਹਾਂ। ਸੰਡੇ ਨੂੰ ਵੀ ਤੁਸੀਂ ਦੇਖੋ ਆ ਕੇ ਵੀ ਬਿਲਕੁਲ ਵੀ ਪੈਰ ਰੱਖਣ ਨੂੰ ਜਗ੍ਹਾ ਨਹੀਂ, ਇੰਨਾ ਮਤਲਬ ਸੰਗਤ, ਇੰਨੀ ਸੰਗਤ ਹੁੰਦੀ ਹੈ।
ਹਾਂਜੀ ਹਾਂਜੀ
ਹਰ ਕਿਸੇ ਦੇ ਵਿਰਾਗ ਹੀ ਚੱਲਦਾ ਹੁੰਦਾ। ਪਰ ਵਾਹਿਗੁਰੂ ਨੇ ਇੰਨੀਆਂ ਝੋਲੀਆਂ ਭਰੀਆਂ, ਇੰਨੀਆਂ ਝੋਲੀਆਂ ਭਰੀਆਂ, ਜਿਨ੍ਹਾਂ ਦੀਆਂ ਭਰ ਵੀ ਗਈਆਂ ਉਹ ਵੀ ਆ ਰਹੇ ਨੇ।
ਜੀ ਜੀ ਜੀ
ਬਹੁਤ ਜ਼ਿਆਦਾ ਸ਼ਰਧਾ ਹੋ ਗਈ।
ਸੋ ਸਹਿਯੋਗੀ ਕੈਮਰਾ ਪਰਸਨ ਨੂੰ ਮੈਂ ਬੇਨਤੀ ਕਰਾਂਗਾ ਕਿ ਜਿਹੜੀਆਂ ਦੇਸਾਂ ਵਿਦੇਸ਼ਾਂ ਦੇ ਵਿੱਚ ਦੂਰ ਦੁਰਾਡੇ ਸੰਗਤਾਂ ਬੈਠੀਆਂ ਨੇ, ਇੱਥੇ ਨਹੀਂ ਪਹੁੰਚ ਸਕੀਆਂ, ਉਹਨਾਂ ਨੂੰ ਜਿਹੜੇ ਦਰਸ਼ਨ ਕਰਵਾਏ ਜਾਣ ਕਿ ਕਿਵੇਂ ਜੋ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸਾਹਿਬ ਦੀ ਜੋ ਇਮਾਰਤ ਆ ਕਿਵੇਂ ਲੜੀਆਂ ਦੇ ਨਾਲ ਜਗਮਗਾ ਰਹੀ ਹੈ। ਸੋ ਆਪਣੇ NIRLEP TV ਦੇ ਕੈਮਰੇ ਦੀ ਅੱਖ ਰਾਹੀਂ ਕੋਸ਼ਿਸ਼ ਕਰਾਂਗੇ, ਸਾਡੇ ਨਾਲ ਸਿੰਘ ਸਾਹਿਬ ਨੇ, ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ ਸਿੰਘ ਸਾਹਿਬ ਨਾਲ। ਸਿੰਘ ਸਾਹਿਬ ਜੀ, ਹਾਜ਼ਰੀ ਲਵਾਓ ਪਹਿਲਾਂ ਸਾਡੇ ਟੀਵੀ ਦੇ ਉੱਪਰ, ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਜੀ, ਕਿੱਥੋਂ ਆਏ ਤੁਸੀਂ, ਕਿਹੜੇ ਏਰੀਏ ਨੂੰ ਬਿਲੋਂਗ ਕਰਦੇ ਹੋ?
ਫਗਵਾੜੇ ਤੋਂ ਆਏ ਹਾਂ।
ਫਗਵਾੜੇ ਤੋਂ ਆਏ, ਤੇ ਕਿੰਨੀ ਦੇਰ ਤੋਂ ਆ ਰਹੇ ਹੋ ਇੱਥੇ ਬਾਬਾ ਜੀ ਕੋਲ?
ਹਾਂਜੀ, ਕਾਫੀ ਟਾਈਮ ਤੋਂ ਆ ਰਹੇ ਹਾਂ ਜੀ। ਹੁਣ ਤਾਂ ਇੱਦਾਂ ਚੁਪਹਿਰਾ ਸਾਹਿਬ ਤੇ ਤਾਂ ਨਹੀਂ ਆਈਦਾ। ਉੱਦਾਂ ਵੈਸੇ ਦਰਸ਼ਨ ਦਿਦਾਰੇ ਕਰਨ ਆਈਦਾ।
ਦਰਸ਼ਨ ਦਿਦਾਰੇ ਕਰਨ ਆਈਦਾ। ਤੇ ਜਿਹੜੀਆਂ ਮਨ ਦੇ ਵਿੱਚ ਜਿਵੇਂ ਭਾਵਨਾਵਾਂ ਨੇ, ਆਸਾਂ ਨੇ, ਮੁਰਾਦਾਂ ਨੇ, ਬਾਬਾ ਜੀ ਨੇ ਕਿੰਨੀਆਂ ਕੁ ਕਿਰਪਾ ਵਰਤਾਈਆਂ ਨੇ?
ਬਹੁਤ ਕਿਰਪਾ ਮਹਾਰਾਜ ਦੀ ਜੀ। ਹਾਂਜੀ, ਧੰਨ ਬਾਬਾ ਦੀਪ ਸਿੰਘ ਦੀ ਬਹੁਤ ਕਿਰਪਾ ਜੀ। ਚੜ੍ਹਦੀ ਕਲਾ, ਹਾਂਜੀ।
ਜਿੰਨੀਆਂ ਵੀ ਅਰਦਾਸਾਂ ਬੇਨਤੀਆਂ ਹੋਈਆਂ, ਪੂਰੀਆਂ ਹੋਈਆਂ ਨੇ?
ਹਾਂਜੀ, ਸਾਰੀਆਂ ਪੂਰੀਆਂ ਕੀਤੀਆਂ ਮਹਾਰਾਜ ਨੇ।
ਆ ਜਿਹੜੀ ਵੀ ਸੰਗਤ ਨਾਲ ਗੱਲ ਕੀਤੀ ਜਾਵੇ, ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਵੀ ਨਜ਼ਰ ਆਉਂਦਾ। ਕਿਤੇ ਨਾ ਕਿਤੇ ਗੱਲ ਕਰਦੇ, ਜਿੱਦਾਂ ਮੇਰੇ ਭੈਣ ਜੀ ਡੇਰਾ ਬਾਬਾ ਨਾਨਕ ਤੋਂ ਸੀ, ਤੇ ਵੈਰਾਗ ਦੇ ਵਿੱਚ ਵੀ ਆ ਜਾਂਦੀਆਂ ਨੇ ਸੰਗਤਾਂ, ਕਿਉਂਕਿ ਬਾਬਾ ਦੀਪ ਸਿੰਘ ਜੀ ਮਹਾਰਾਜ ਦਾ ਜੋ ਸ਼ਹੀਦੀ ਦਾ, ਅਨੋਖੇ ਸ਼ਹੀਦੀ ਦਾ ਜੋ ਇਤਿਹਾਸ ਹੈ, ਉਹ ਆਟੋਮੈਟਿਕ ਹੀ ਜਦੋਂ ਇਤਿਹਾਸ ਦੇ ਪੰਨਿਆਂ ਵੱਲ ਝਾਤੀ ਮਾਰੀਏ ਤੇ ਉਹ ਵੈਰਾਗ ਜਿਹੜਾ ਆਟੋਮੈਟਿਕ ਆ ਜਾਂਦਾ।
ਬਹੁਤ ਚੜ੍ਹਦੀ ਕਲਾ। ਆਟੋਮੈਟਿਕ ਆ ਜਾਂਦਾ ਜੀ।
ਸੋ ਦੂਰ ਦੁਰਾਡੇ ਜਿਹੜੀਆਂ ਸੰਗਤਾਂ ਵਸਦੀਆਂ ਨੇ, ਉਹਨਾਂ ਨੂੰ ਕੀ ਇਸ ਦਰ ਦੇ ਉੱਤੋਂ, ਪਵਿੱਤਰ ਸਥਾਨ ਤੋਂ ਕੀ ਮੈਸੇਜ ਦੇਣਾ ਚਾਹੋਗੇ?
ਮਹਾਰਾਜ ਦੇ ਬਹੁਤ ਚੜ੍ਹਦੀ ਕਲਾ ਜੀ, ਸਹੀ ਹੈ। ਜਿਹੜੇ ਇੱਥੇ ਦਰਸ਼ਨ ਦਿਦਾਰੇ ਕਰਨ ਆਉਂਦੇ ਆ ਜਾਂ ਚੁਪਹਿਰਾ ਸਾਹਿਬ ਕੱਟਣ ਆਉਂਦੇ ਆ, ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ।
ਜੀ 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 ਪੂਰੀਆਂ ਹੁੰਦੀਆਂ।
ਹਾਂਜੀ, ਹੁਣ ਇਸ ਤੋਂ ਬਾਅਦ ਅਸੀਂ ਪਹੁਵਿੰਡ ਸਾਹਿਬ ਜਾ ਰਹੇ ਹਾਂ।
ਪਹੁਵਿੰਡ ਸਾਹਿਬ ਜਨਮ ਸਥਾਨ ਆ ਬਾਬਾ ਜੀ ਦਾ।
ਦਰਸ਼ਨ ਮੇਲੇ ਕਰਨੇ ਆ। ਜਨਮ ਸਥਾਨ।
ਹਾਂ, ਠੀਕ ਹੈ ਜੀ, ਠੀਕ।
ਬਹੁਤ ਧੰਨਵਾਦ ਜੀ।
ਸੋ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ।